MSP guarantee ਕਾਨੂੰਨ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। MSP guarantee ਕਾਨੂੰਨ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ।
ਦਿਨੇਸ਼ ਬੱਬੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦਿਨੇਸ਼ ਬੱਬੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਮੰਗ ਮੰਗ ਕੇ ਦੇਖ ਲਿਆ,
ਜ਼ੋਰ ਅਜ਼ਮਾ ਕੇ ਦੇਖਾਂਗੇ।
ਮੰਗ ਮੰਗ ਕੇ ਦੇਖ ਲਿਆ,
ਜ਼ੋਰ ਅਜ਼ਮਾ ਕੇ ਦੇਖਾਂਗੇ।
ਆਪਣੇ ਹੱਕ ਲੈ ਕੇ ਰਵਾਂਗੇ।
ਲੈ ਕੇ ਰਵਾਂਗੇ, ਲੈ ਕੇ ਰਵਾਂਗੇ।
ਦਿਨੇਸ਼ ਬੱਬੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਿਨੇਸ਼ ਬੱਬੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਹਾਂਜੀ, ਕੀ ਨਾਂ ਤੁਹਾਡਾ ਜੀ? ਹਾਂਜੀ, ਕੀ ਨਾਂ?
ਹਰਜੀਤ ਕੌਰ ਜੀ।
ਹਰਜੀਤ ਕੌਰ, ਅੱਜ ਤੁਸੀਂ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਇਹ ਕਿਹੜੀ ਮੰਗ ਨੂੰ ਲੈ ਕੇ ਕਰ ਰਹੇ ਹੋ?
ਜੀ, ਦਿਨੇਸ਼ ਬੱਬੂ ਨੇ ਇੱਥੇ ਆਉਣਾ ਸੀਗਾ। ਸਾਨੂੰ ਪਤਾ ਲੱਗਾ ਕਿ ਦਿਨੇਸ਼ ਬੱਬੂ ਨੇ ਇੱਥੇ ਆਉਣਾ, ਬਸ ਅਸੀਂ ਮਤਲਬ ਉਹਦਾ ਵਿਰੋਧ ਅਸੀਂ ਕਰਨ ਵਾਸਤੇ ਇੱਥੇ ਸਾਰੀਆਂ ਬੀਬੀਆਂ ਤੇ ਭਾਈ ਜਿਹੜੇ ਇਕੱਠੇ ਹੋਏ ਆ। ਸਾਡੀਆਂ ਨਾ ਮੰਗਾਂ ਮੰਨਦੇ ਹੋਏ ਅਸੀਂ ਸਾਰੇ ਇੱਥੇ ਇਕੱਠੇ ਹੋਏ, ਇਸੇ ਕਰਕੇ ਆਪਣੀਆਂ ਮੰਗਾਂ ਹੀ ਮਨਵਾ ਕੇ ਰਵਾਂਗੇ ਔਰ ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਇਹਨਾਂ ਨੂੰ ਇੱਥੋਂ ਭਜਾਵਾਂਗੇ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਗਰਾ।
ਹਾਂਜੀ, ਤੇ ਕਿਸ ਮਕਸਦ ਨੂੰ ਲੈ ਕੇ ਅੱਜ ਤੁਸੀਂ ਆਹ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਵੀਰ ਜੀ, ਰੋਸ ਪ੍ਰਦਰਸ਼ਨ ਜਿਹੜਾ ਵਾ, ਇਹ BJP ਦਾ ਜਿਹੜਾ ਅੱਜ ਕੈਂਡੀਡੇਟ ਗੁਰਦਾਸਪੁਰ ਤੋਂ ਐਲਾਨਿਆ ਸੀ ਵੀ ਦਿਨੇਸ਼ ਬੱਬੂ, ਅੱਜ ਸਵੇਰ ਤੋਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀਗੀਆਂ ਵੀ ਉਹ ਸਾਡੇ ਭੈਣੀ ਮੀਆਂ ਖਾਂ ਇੱਥੇ ਉਹ ਆ ਰਿਹਾ ਵਾ, ਤੇ ਅਸੀਂ ਉਹਦਾ ਅਮਨ ਸ਼ਾਂਤੀ ਨਾਲ ਕਾਲੇ ਝੰਡੇ ਵਿਖਾ ਕੇ ਵਿਰੋਧ ਕਰਨ ਲਈ ਇੱਥੇ ਸਾਰੀ ਸੰਗਤ ਨੂੰ ਇਕੱਠਾ ਕੀਤਾ ਸੀਗਾ। ਤੇ ਨਾ ਉਹ ਆਉਣ ਕਰਕੇ ਅਸੀਂ ਹੁਣ ਆਹ ਜਿਹੜਾ ਅਗਲਾ ਪ੍ਰੋਗਰਾਮ ਇਹ ਉਲੀਕ ਰਹੇ ਹਾਂ ਵੀ ਜਦੋਂ ਵੀ ਉਹ ਕਿਤੇ ਦਿਨੇ ਚਾਹੇ ਰਾਤ ਚਾਹੇ ਜਿਸ ਵੇਲੇ ਵੀ ਕਿਤੇ ਆਉਂਦਾ ਵਾ, ਉਸ ਵੇਲੇ ਸਾਰੇ ਇਲਾਕੇ ਨੂੰ ਲਾਮਬੰਦ ਕਰਕੇ ਉਹਦਾ ਵਿਰੋਧ ਕੀਤਾ ਜਾਊਗਾ। ਤੇ ਮੰਗ